ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਕਢਾਈ ਵਾਸਤੇ ਕੱਪੜਾ ਲੈ ਕੇ ਆਏ ਹਾਂ ਜੀ। ਕਲਰ ਬਹੁਤ ਸੋਹਣੇ ਸੋਹਣੇ ਹੈ ਤੇ ਸਾਰੇ ਕਲਰ ਤੇ ਕੱਪੜਾ ਬਹੁਤ ਫਾਈਨ ਹੈ। ਤੁਸੀਂ ਵਿੱਚ ਜਿਹੜੇ ਲਾਈਟ ਕਲਰ ਹੈ ਉਹਨਾਂ 'ਚ ਉਹ ਤੁਸੀਂ ਲਾਈਨਿੰਗ ਲਵਾ ਕੇ ਵੀ ਸਟਿਚ ਕਰਾ ਸਕਦੇ ਹੋ, ਤੇ ਜੋ ਡਾਰਕ ਕਲਰ ਹੈ ਉਹਨਾਂ ਨੂੰ ਕੋਈ ਲਾਈਨਿੰਗ ਕੀ ਨੀਡ ਹੈ ਨਹੀਂ ਜੀ। ਤੇ ਇਹ ਹੈਗੇ ਆ ਕਢਾਈਆਂ ਵਾਸਤੇ ਬਹੁਤ ਸੋਹਣੇ ਕਲਰ ਹੈ। ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੀ ਜਾਊਂਗੀ। ਇਹ ਆ ਗਿਆ ਜੀ ਮਸਟਰਡ ਕਲਰ, ਵਿੱਚ ਆਲਰੇਡੀ ਇਹਦੇ ਵਰਕ ਵੀ ਹੈ, ਪਰ ਇਹਦੇ ਕਾਰਨਰ ਬਣੇ ਹੋਏ ਸੂਟ ਦੇ ਬਹੁਤ ਵਧੀਆ ਲੱਗਦੇ ਆ। ਮਸਟਰਡ ਕਲਰ ਹੈ ਜੀ, ਇਹਨੂੰ ਮੋਰ ਪੰਖੀ ਔਰ ਪੈਰਟ, ਜੋ ਵੀ ਤੁਹਾਡੀ ਚੁਆਇਸ, ਬਲੈਕ, ਰੈੱਡ, ਜਿਹਦੇ ਨਾਲ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਸੋਹਣਾ ਲੱਗੇਗਾ। ਉਹ ਤੋਂ ਨੈਕਸਟ ਪੀਸ ਹੈ ਜੀ ਪਰਪਲ ਕਲਰ। ਇਹ ਵੀ ਸੂਟ ਐਂ ਬਹੁਤ ਪਿਆਰਾ ਲੱਗੇਗਾ ਵਰਕ ਹੋ ਕੇ, ਚਾਹੇ ਇਸ ਨੂੰ ਆਫ ਵਾਈਟ ਕਲਰ ਦੇ ਨਾਲ ਬਣਵਾ ਲਓ ਜਾਂ ਫਿਰ ਮਜੰਟਾ ਦੇ ਨਾਲ ਬਣਵਾਓ। ਇਹਦੇ ਕਲਰ ਆ ਜਿਹੜੇ ਬਹੁਤ ਉੱਠ ਕੇ ਆਣਗੇ। ਤੇ ਉਹ ਤੋਂ ਬਾਅਦ ਇਸੇ ਸਟੱਫ 'ਚ ਆ ਗਿਆ ਬਲੈਕ ਕਲਰ। ਬਲੈਕ ਕਲਰ ਤਾਂ ਆਲਵੇਜ਼ ਹੈ ਜੀ, ਜਦੋਂ ਮਰਜ਼ੀ ਤੁਸੀਂ ਇਹਦੇ ਨਾਲ ਜੋ ਵੀ ਕਲਰ ਮੈਚਿੰਗ ਕਰਕੇ ਬਣਵਾਉਣਾ ਚਾਹੁੰਦੇ ਆ, ਸੂਟ ਬਣੇ ਬਹੁਤ ਸੋਹਣੇ ਲੱਗਦੇ ਆ। ਅੱਜ ਕੱਲ੍ਹ ਜਿਵੇਂ ਗਲਾ, ਬਾਜੂ ਤੇ ਮੂਹਰੀ ਦਾ ਟ੍ਰੈਂਡ ਹੈ, ਇਹ ਸੂਟ ਤੇ ਤੁਸੀਂ ਗਾਜਰੀ ਕਲਰ ਦਾ ਕੰਮ ਕਰਾਓ, ਲੈਮਨ ਦਾ ਕਰਾਓ, ਬੇਬੀ ਪਿੰਕ ਦਾ ਕਰਾਓ, ਬਹੁਤ ਸੋਹਣਾ ਲੱਗਦਾ। ਜੋ ਵੀ ਸੂਟ ਤੁਹਾਨੂੰ ਪਸੰਦ ਆਵੇ, ਤੁਸੀਂ ਉਹਦਾ ਸਕਰੀਨਸ਼ਾਟ ਮਾਰ ਕੇ ਉਸ ਦੇ ਬਾਰੇ ਜੋ ਵੀ ਡਿਟੇਲ ਹੈ ਮੇਰੇ ਤੋਂ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਇਹ ਕਲਰ ਆ ਗਿਆ ਜੀ। ਸਾਰੇ ਹੀ ਕਲਰ ਗਰਮੀ ਨੂੰ ਲੈ ਕੇ ਬਹੁਤ ਸੋਹਣੇ ਆ। ਫਿਰ ਇਹ ਆ ਗਿਆ ਜੀ ਲੈਮਨ ਕਲਰ, ਇਹ ਲੀਲਨ ਦਾ ਹੈ ਜੀ, ਗਰਮੀ ਦਾ ਸਟੱਫ ਹੈ, ਵਿਦਆਊਟ ਲਾਈਨਿੰਗ ਹੀ ਸਟਿਚ ਹੋਏਗਾ। ਤੇ ਹੁਣ ਜੋ ਲਾਈਨਿੰਗ ਵਾਲੇ ਹੈ, ਇਹ ਇੱਕੋ ਕਲਰ ਆਂਦਾ ਜੀ ਇਹਦੇ ਚ ਕਰੀਮ, ਇਹ ਗਿਜ਼ਾ ਦਾ ਉਹ ਹੈ, ਗਿਜ਼ਾ ਕਾਟਨ ਹੈ ਔਰ ਸੂਟ ਵੀ ਬਹੁਤ ਸੋਹਣਾ ਬਣਦਾ। ਇਹ 1200 ਰੁਪਏ ਦਾ 5 ਮੀਟਰ ਸੂਟ ਆਂਦਾ ਜੀ। ਕੁਆਲਿਟੀ ਵਾਈਜ਼ ਬਹੁਤ ਹੀ ਵਧੀਆ ਕੱਪੜਾ ਹੈ, ਤੁਸੀਂ ਵਰਕ ਕਰਾ ਕੇ ਇਹਨੂੰ ਬਹੁਤ ਸੋਹਣਾ ਸੂਟ ਬਣਵਾ ਸਕਦੇ ਹੋ। ਉਹ ਤੋਂ ਬਾਅਦ ਇਹ ਆ ਗਏ ਜੀ ਪਿਓਰ ਮਲਮਲ ਦੇ ਉੱਪਰ ਹੈ ਜੀ।
ਕਲਰ ਆਪਾਂ ਕੋਲ ਇਹਦੇ ਫਿਲਹਾਲ ਦੋ ਹੀ ਆਏ ਹੈ, ਇੱਕ ਪੀਚ ਹੈ ਤੇ ਇੱਕ ਲੈਮਨ ਹੈ। ਤੁਸੀਂ ਇਹਨੂੰ ਸ਼ਰਟਾਂ ਤੌਰ ਵੀ ਲੈ ਸਕਦੇ ਹੋ ਔਰ ਬਾਟਮ ਹੈ ਜੋ ਉਹ ਪੀਚ ਕਲਰ ਦੀ ਵੀ, ਜੋ ਤੁਹਾਨੂੰ ਪਸੰਦ ਆਵੇ। ਪੀਚ ਵੀ ਸੋਹਣੀ ਲੱਗੇਗੀ ਔਰ ਗ੍ਰੇ ਵੀ ਵਧੀਆ ਲੱਗੇਗੀ। ਮੂਰੀ ਦਾ ਕੰਮ ਕਰਾ ਕੇ ਔਰ ਸ਼ਰਟਾਂ ਦੇ ਕਾਰਨਰ ਬਣਵਾ ਕੇ ਤੁਸੀਂ ਵਧੀਆ ਸੂਟ ਬਣਵਾ ਸਕਦੇ ਹੋ ਜੀ। ਕੋਟੇ ਦੇ ਦੁਪੱਟੇ ਜਿਵੇਂ ਕਿ ਮਤਲਬ ਫੋਰ ਸਾਈਡ ਕੰਨੀ ਵਾਲੇ ਆਉਂਦੇ ਆ, ਜੇ ਤੁਸੀਂ ਉਹ ਚਾਹੁੰਦੇ ਹੋ ਤਾਂ ਉਹ ਵੀ ਸੋਹਣਾ ਲੱਗੇਗਾ, ਜਾਂ ਫਿਰ ਨਾਰਮਲ ਦੁਪੱਟਾ ਕਟ ਵਰਕ ਕਰਾ ਕੇ ਵੀ ਲੈ ਸਕਦੇ ਹੋ। ਇਹ ਸੂਟ ਇੱਦਾਂ ਹੈ ਵੀ ਹੁਣ ਜਿਵੇਂ ਗਰਮੀ ਆ ਰਹੀ ਹੈ, ਗਰਮੀ ਵਾਸਤੇ ਇਹ ਬਿਲਕੁਲ ਤੋਹਫਾ ਹੈ ਜੀ। ਹੁਣ ਤੋਂ ਤੁਸੀਂ ਬਣਵਾਉਣੇ ਸਟਾਰਟ ਕਰੋਗੇ ਤਾਂ ਜਾ ਕੇ ਤੁਹਾਡੇ ਸੂਟ ਆਰਡਰ ਵਾਈਜ਼ ਤਿਆਰ ਹੋਣਗੇ। ਸੋ ਇੱਦਾਂ ਹੀ ਵਧੀਆ ਵਧੀਆ ਸੂਟ ਦੇਖਣ ਲਈ ਤੇ ਵਧੀਆ ਕੁਆਲਿਟੀ ਦੇ ਸੂਟ ਪਾਉਣ ਲਈ ਸਾਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। Okay, thank you.